ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸਓਡੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਪੱਚੀਵਾਂ ਸਾਲਾਨਾ ਕਬੱਡੀ ਕੱਪ ਪਿੰਡ ਖਹਿਰਾ ਮਾਝਾ ਵਿਖੇ ਟੋਰਾਂਟੋ ਕਬੱਡੀ ਸਪੋਰਟਸ ਕਲੱਬ ਵੱਲੋਂ ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਅਤੇ ਪ੍ਰਵਾਸੀ ਵੀਰਾਂ ਦੇ ਸਹਿਯੋਗ, ਮੁੱਖ ਪ੍ਰਬੰਧਕ ਮਨੋਹਰ ਸਿੰਘ ਸੋਢੀ ਖਹਿਰਾ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਦੌਰਾਨ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਉੱਚ ਕੋਟੀ ਦੀਆਂ ਟੀਮਾਂ ਵਿਚਕਾਰ ਫਸਵੇਂ ਮੁਕਾਬਲੇ ਖੇਡੇ ਗਏ। ਫਾਈਨਲ ਮੁਕਾਬਲਾ ਵੇ ਆਫ ਪਲੰਟੀ ਨਿਊਜ਼ੀਲੈਂਡ ਤੇ ਬਾਬਾ ਸੁਖਚੈਨ ਦਾਸ ਸੰਦੀਪ ਨੰਗਲ ਅੰਬੀਆਂ ਸ਼ਾਹਕੋਟ ਦੀਆਂ ਟੀਮਾਂ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਵੇ ਆਫ ਪਲੰਟੀ ਨਿਊਜ਼ੀਲੈਂਡ ਦੀ ਕਾਂਟੇਦਾਰ ਮੁਕਾਬਲੇ ਵਿੱਚ ਜਿੱਤ ਦਰਜ ਕੀਤੀ। ਕਬੱਡੀ ਕੱਪ ਦੌਰਾਨ ਬੈਸਟ ਰੇਡਰ ਰਮਨ ਮੱਲੀਆਂ ਅਤੇ ਜਾਫੀ ਸ਼ੀਲੂ ਬਾਹੂ ਅਕਬਰਪੁਰ ਚੁਣੇ ਗਏ। ਦੋਹਾਂ ਖਿਡਾਰੀਆਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਕਬੱਡੀ ਕੱਪ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ ਸਾਢੇ ਤਿੰਨ ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ ਦੂਜਾ ਇਨਾਮ ਤਿੰਨ ਲੱਖ ਰੁਪਏ ਦਿੱਤਾ ਗਿਆ। ਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਵਿਧਾਇਕ ਤੇ ਸਾਬਕਾ ਮੰਤਰੀ ਬਲਕਾਰ ਸਿੰਘ, ਵਿਧਾਇਕ ਅਤੇ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਪ੍ਰਧਾਨ ਗੁਰਲਾਲ ਘਨੌਰ, ਭਾਜਪਾ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ, ਗੋਗਾ ਗਿੱਲ, ਸਾਬਕਾ ਵਿਧਾਇਕ ਚੌਧਰੀ ਸੁਰਿੰਦਰ ਸਿੰਘ ਆਦਿ ਵੱਲੋਂ ਕੀਤੀ ਗਈ। ਕਬੱਡੀ ਕੱਪ ਦੇ ਮੁੱਖ ਪ੍ਰਬੰਧਕ ਮਨੋਹਰ ਖਹਿਰਾ, ਗੁਰਮੀਤ ਖਹਿਰਾ, ਸਰਪੰਚ ਕੁਲਵਿੰਦਰ ਸਿੰਘ, ਨਵ ਖਹਿਰਾ ਆਦਿ ਸਮੂਹ ਖਿਡਾਰੀਆਂ, ਦਰਸ਼ਕਾਂ ਅਤੇ ਕਬੱਡੀ ਕੱਪ ਵਿੱਚ ਪਹੁੰਚੀਆਂ ਸਿਆਸੀ, ਸਮਾਜਿਕ ਤੇ ਧਾਰਮਿਕ ਹਸਤੀਆਂ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੂੰ ਯਾਦਗਾਰੀ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਕਬੱਡੀ ਕੱਪ ਦੌਰਾਨ ਜੈਸਮੀਨ ਅਖਤਰ, ਸੱਬਾ ਅਤੇ ਪ੍ਰਿੰਜਲ ਦਾ ਖੁੱਲ੍ਹਾ ਅਖਾੜਾ ਲਗਾਇਆ ਗਿਆ। ਪੇਸ਼ ਹੈ ਇੱਕ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਅੱਜ ਜ਼ਿਲ੍ਹਾ ਕਪੂਰਥਲਾ, ਪਿੰਡ ਖਹਿਰਾ ਮਾਝਾ, ਮਨੋਹਰ ਸਿੰਘ ਜੀ ਖਹਿਰਾ, ਸਾਰੀ ਇਹਨਾਂ ਦੀ ਟੀਮ, ਸਾਡਾ ਭਰਾ ਜੱਸਾ, ਸਾਰੀ ਇਹਨਾਂ ਦੇ ਨਾਲ ਐਨ ਆਰ I ਭਰਾ, ਜਿਹੜਾ ਕਬੱਡੀ ਦਾ ਇੱਕ ਗੜ੍ਹ ਹੈ, ਜਿਨ੍ਹਾਂ ਨੇ ਜਦੋਂ ਦਾ ਮੈਂ ਕਬੱਡੀ ਦੇ ਵਿੱਚ ਉੱਨੀ ਸੌ ਅਠਾਨਵੇਂ ਨੜਿਨਵੇਂ ਤੋਂ ਆਇਆ, ਖਹਿਰਾ ਸਾਹਿਬ ਹੋਰੀਂ ਉਦੋਂ ਦੇ ਪ੍ਰਮੋਟਰ ਨੇ, ਜੱਸਾ ਭਰਾ ਵੀ ਨਾਲ ਹੈ। ਤੇ ਅੱਜ ਮੇਜਰ ਲੀਗ ਕਬੱਡੀ ਦਾ ਟੂਰਨਾਮੈਂਟ ਸੀ, ਬਹੁਤ ਵਧੀਆ ਡਿਸਪਲਿਨ ਦੇ ਨਾਲ ਮੈਚ ਕਰਾਉਂਦੇ ਆ। ਐਨ ਆਰ I ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀ ਜਵਾਨੀ ਨੂੰ, ਕਬੱਡੀ ਨੂੰ ਸਾਂਭਦੇ ਆ। ਅੱਜ ਇਹ ਜਿਹੜੀ ਪੋਸਟ ਆ ਮੇਰੇ ਕੋਲੇ, ਇਹ ਇੱਕ ਕਬੱਡੀ ਦੀ ਕਹਿ ਸਕਦੇ ਆ ਇੱਕ ਦੇਣ ਹੈ। ਜੇ ਪ੍ਰਧਾਨ ਆ ਤਾਂ ਵੀ ਕਬੱਡੀ ਕਰਕੇ, ਜੇ ਅੱਜ ਐਮਐਲਏ ਆ, ਸੇਵਾਦਾਰ ਆ ਤਾਂ ਵੀ ਕਬੱਡੀ ਕਰਕੇ। ਤੇ ਮੈਂ ਨੌਜਵਾਨ ਸਾਥੀਆਂ ਨੂੰ, ਭਰਾਵਾਂ ਨੂੰ ਬੇਨਤੀ ਅਪੀਲ ਕਰਦਾ ਕਿ ਸਪੋਰਟਸ ਵੱਲ ਜਾਓ, ਕਿਸੇ ਵੀ ਵੱਲ ਜਾਓ, ਇਮਾਨਦਾਰੀ ਦੇ ਨਾਲ ਤੁਸੀਂ ਉਹਦੀ ਸੇਵਾ ਕਰੋਗੇ, ਤੁਹਾਨੂੰ ਕੋਈ ਸਪੋਰਟਸ ਦੁਨੀਆ ਤੇ ਧੋਖਾ ਨਹੀਂ ਦਿੰਦੀ। ਕਿਉਂ? ਜਦੋਂ ਤੁਸੀਂ ਬਿਜ਼ਨਸ ਕਰਦੇ ਹੋ, ਕਾਰੋਬਾਰ ਕਰਦੇ ਹੋ, ਤੁਸੀਂ ਫੇਰ ਚਾਲੀ ਸਾਲ ਬਾਅਦ, ਪੰਤਾਲੀ ਸਾਲ ਬਾਅਦ ਸਿਹਤ ਵੱਲ ਧਿਆਨ ਦਿੰਦੇ ਹੋ। ਇਸ ਤੋਂ ਬਿਹਤਰ ਹੈ ਜਵਾਨੀ ਤੋਂ ਹੀ ਸਿਹਤ ਵੱਲ ਧਿਆਨ ਦਿਓ। ਸਪੋਰਟਸ ਇੱਕ ਭਗਤੀ ਦੇ ਬਰਾਬਰ ਹੈ। ਆਓ ਗਰਾਊਂਡਾਂ 'ਚ ਆਓ, ਇਮਾਨਦਾਰੀ ਨਾਲ ਸਪੋਰਟਸ ਕਰੋ। ਸੋ ਮੈਂ ਖਹਿਰਾ ਨਿਵਾਸੀਆਂ ਨੂੰ, ਜਿਹੜੇ ਸਾਡੇ ਇੱਥੋਂ ਦੇ ਇਲਾਕਾ ਨਿਵਾਸੀ ਨੇ, ਕਬੱਡੀ ਨੂੰ ਪਿਆਰ ਕਰਨ ਵਾਲੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।
ਪੰਜਾਬ 'ਚ ਵਰਲਡ ਕਬੱਡੀ ਕੱਪ ਦੀ ਘਾਟ ਲੱਗ ਰਹੀ ਹੈ।
ਬਿਲਕੁਲ ਜੀ, ਕੋਸ਼ਿਸ਼ ਕਰਾਂਗੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ, ਉਹਨਾਂ ਦਾ ਦਿਸ਼ਾ ਨਿਰਦੇਸ਼ ਹੋਇਆ ਤੇ ਜ਼ਰੂਰ ਕਰਾਵਾਂਗੇ ਜੀ। ਧੰਨਵਾਦ।
ਆਖਰੀ ਸਵਾਲ।
ਇਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਤਿਕਾਰ ਹੈ, ਉਹਨਾਂ ਦੇ ਨਾਂ ਤੇ ਬਹੁਤ ਵੱਡਾ ਟੂਰਨਾਮੈਂਟ ਸਰ ਮਨੋਹਰ ਸਿੰਘ ਟੋਰਾਂਟੋ ਤੋਂ ਹਰ ਸਾਲ ਆ ਕੇ ਪੱਚੀਵਾਂ ਲਗਾਤਾਰ ਟੂਰਨਾਮੈਂਟ ਕਰਾਇਆ। ਉਹਨਾਂ ਦਾ ਧੰਨਵਾਦ ਆ। ਨਗਰ ਨੂੰ, ਨਗਰ ਦਾ ਨਾਂ ਤੇ ਖੇਡਾਂ ਦਾ ਨਾਂ ਰੋਸ਼ਨ ਕਰ ਰਹੇ ਨੇ, ਪਲੇਅਰਾਂ ਦਾ ਨਾਂ ਰੋਸ਼ਨ ਕਰ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਿਰਫ ਨੌਜਵਾਨੀ ਨੂੰ ਤੰਦਰੁਸਤ ਰੱਖਣ ਵਾਸਤੇ ਇਹ ਜਿਹੜੇ ਮੈਚ ਕਰਾਉਣੇ, ਸਿਹਤਾਂ ਦਾ ਸਿਹਤ ਦਾ ਖਿਆਲ ਰੱਖਣ ਵਾਸਤੇ, ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਇਹ ਵੱਡੇ ਉਪਰਾਲੇ ਨੇ।
ਤਾਂ ਇਸ ਵਾਰ ਜਦੋਂ ਅਹ, ਖਹਿਰਾ ਮਾਝਾ ਦੇ ਵਿੱਚ ਕਬੱਡੀ ਕੱਪ ਹੁੰਦਾ ਤਾਂ ਉਡੀਕਦੇ ਆ ਲੋਕੀ, ਬਹੁਤ ਵੱਡਾ ਇਕੱਠ ਹੋ ਜਾਂਦਾ, ਇਹਦੇ ਪਿੱਛੇ ਕੀ ਕਾਰਨ ਹੈ?
ਸਿਰਫ ਜਿਹੜਾ ਸਾਡੇ ਪ੍ਰਬੰਧਕ ਵੀਰ ਆ, ਉਹ ਹਰ ਇੱਕ ਦਾ ਮਾਨ ਸਨਮਾਨ ਕਰਦੇ ਨੇ ਔਰ ਪਿਆਰ ਦਿੰਦੇ ਨੇ ਔਰ ਖੇਡਾਂ ਨੂੰ ਲੋਕ ਪਿਆਰ ਕਰਦੇ ਨੇ, ਵੱਡੇ ਵੱਡੇ ਖਿਡਾਰੀ ਆਉਂਦੇ ਨੇ। ਇਸ ਕਾਰਨ ਕਰਕੇ ਲੋਕਾਂ ਦਾ ਜਿਹੜਾ ਦਰਸ਼ਕ ਵੀਰ ਆ, ਹੁੰਮ ਹੁਮਾ ਕੇ ਪਹੁੰਚਦੇ ਨੇ।